ਇਹਦੇ ਵਿੱਚ ਇਸ ਤਰ੍ਹਾਂ ਹੈਗਾ, ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੁੰਦਾ ਵੀ ਜਿਵੇਂ ਦੋ ਪਾਰਟੀਆਂ ਸੀ ਡੇਰਾਬੱਸੀ 'ਚ, ਉਹਨਾਂ ਦੀ ਪਿੰਡ ਵਿੱਚ ਲੜਾਈ ਹੋਈ ਕਿਸੇ ਮੁੱਦੇ ਕਰਕੇ, ਉਹ ਹਸਪਤਾਲ 'ਚ ਆਏ, ਫਿਰ ਆਹਮਣੇ ਸਾਹਮਣੇ ਹੋਏ, ਫਿਰ ਉੱਥੇ ਉਹਨਾਂ ਨੇ ਇੱਕ ਦੂਜੇ ਨਾਲ ਲੜਾਈ ਹੋਈ ਹੈ, ਉਹਨਾਂ ਨੇ ਕੋਈ ਸਟਾਫ ਤੇ ਹਮਲਾ ਨਹੀਂ ਕੀਤਾ। ਇਸੇ ਤਰ੍ਹਾਂ ਜਿਹੜਾ ਗੁਰਦਾਸਪੁਰ ਦੇ ਵਿੱਚ ਸੀਗਾ ਕਿ ਉਹਨਾਂ ਦੀ ਉਹ ਮਤਲਬ ਕੋਈ ਛੋਟਾ ਜਿਹਾ ਐਕਸੀਡੈਂਟ ਹੋ ਗਿਆ, ਉਹਦੇ ਪਿੱਛੇ ਲੜਾਈ ਹੋ ਗਈ ਤੇ ਉਹ ਹਸਪਤਾਲ 'ਚ ਆਏ ਤਾਂ ਫਿਰ ਉੱਥੇ ਉੱਥੇ ਆ ਕੇ ਫਿਰ ਦੁਬਾਰਾ ਲੜਾਈ ਕਰਤੀ, ਉੱਥੇ ਵੀ ਭੰਨਤੋੜ ਕਰਤੀ ਉਹਨਾਂ ਨੇ। ਲੇਕਿਨ ਅਸੀਂ ਦੋਨੋਂ ਜਗ੍ਹਾ ਤੇ ਇੱਕ ਦੋ ਹਜ਼ਾਰ ਅੱਠ ਦਾ ਪੰਜਾਬ ਦਾ ਕਾਨੂੰਨ ਹੈ ਜਿਹੜੀ Prevention of Violence to Hospital Property and Medical Personnel, ਉਹਨਾਂ ਦੇ ਖਿਲਾਫ ਤੁਸੀਂ ਵਾਇਲੈਂਸ ਨਹੀਂ ਕਰ ਸਕਦੇ, ਹਸਪਤਾਲ ਦੇ ਪ੍ਰੀਮਿਸਿਸ 'ਚ ਨਹੀਂ ਕਰ ਸਕਦੇ। ਉਹ ਦੋਨਾਂ ਦੀ ਧਾਰਾ ਲੱਗੀ ਆ। ਔਰ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ, ਇਹ ਵਾਰਨਿੰਗ ਦੇਣਾ ਚਾਹੁੰਦਾ ਜਿਹੜੇ ਬੰਦੇ ਹਸਪਤਾਲ 'ਚ ਲੜਾਈ ਕਰਦੇ ਆ ਕਿ ਜਿਹੜਾ ਹਸਪਤਾਲ ਹੈ, these are zones of peace, ਇਹ ਸ਼ਾਂਤੀ ਦੀ ਜਗ੍ਹਾ ਹੈ। ਇੱਥੇ ਲੋਕ ਆਓ, ਆਪਣਾ ਇਲਾਜ ਕਰਾਓ, ਤੁਹਾਨੂੰ ਦਵਾਈ ਮਿਲੇਗੀ, ਤੁਹਾਡੀ ਮਰਹਮ ਪੱਟੀ ਹੋਏਗੀ, ਵੱਡੀ ਤੋਂ ਵੱਡੀ ਬਿਮਾਰੀ ਦਾ ਇਲਾਜ ਹੋਏਗਾ। ਬਟ ਜੇ ਤੁਸੀਂ ਵਾਇਲੈਂਸ ਕਰੋਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਜੇ ਤੁਹਾਡਾ ਐਕਸੀਡੈਂਟ ਹੋਇਆ, ਪਿੰਡ 'ਚ ਲੜਾਈ ਹੋਈ ਆ, ਹੋ ਸਕਦਾ ਉਹ ਬੇਲੇਬਲ ਅਫੈਂਸਸ ਆ, ਉਹ ਹਸਪਤਾਲ ਵਿੱਚ ਆ ਕੇ ਭੰਨਤੋੜ ਕਰਨਾ ਨਾਨ ਬੇਲੇਬਲ ਅਫੈਂਸ ਆ, ਤਾਂ ਜ਼ਮਾਨਤ ਨਹੀਂ ਹੋਏਗੀ। ਇਸ ਤੋਂ ਸਿਵਾਏ ਅਸੀਂ ਜਿਹੜੀ ਸਿਕਿਉਰਿਟੀ ਵੀ ਸਟਰੈਂਥਨ ਕਰ ਰਹੇ ਹਾਂ, ਪੁਲਿਸ ਦੇ ਨਾਲ ਬੈਟਰ ਨੈਟਵਰਕਿੰਗ ਕਰ ਰਹੇ ਹਾਂ। ਗੁਰਦਾਸਪੁਰ 'ਚ ਵੀ ਪੰਜ ਮਿੰਟ ਦੇ ਵਿੱਚ ਪੁਲਿਸ ਪਹੁੰਚ ਗਈ ਸੀ, ਉਹਨਾਂ ਨੇ ਮੌਕਾ ਸੰਭਾਲ ਲਿਆ ਸੀ। ਸੋ ਮੈਂ ਆਪਣੇ ਡਾਕਟਰਸ ਨੂੰ ਰੀਅਸ਼ੋਰ ਕਰਨਾ ਚਾਹੁੰਦਾ ਵੀ ਅਸੀਂ ਤੁਹਾਡੀ ਜਿਹੜੀ ਸਿਕਿਉਰਿਟੀ ਆ ਉਹਨੂੰ ਫੂਲ ਪ੍ਰੂਫ ਕਰਾਂਗੇ। ਔਰ ਜਿਹੜੇ ਲੋਕ ਹੈ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਹਸਪਤਾਲ 'ਚ ਆ ਕੇ ਗਲਤੀ ਨਾਲ ਵੀ ਜੇ ਤੁਸੀਂ ਕੋਈ ਤੁਹਾਡੇ ਕੋਲੋਂ ਗਲਤੀ ਨਾਲ ਤੁਸੀਂ ਉਹਨੂੰ ਗਾਲ ਵੀ ਕੱਢਤੀ ਤਾਂ ਤੁਹਾਡੇ ਤੇ ਇਹੋ ਜਿਹਾ ਪਰਚਾ ਹੋਏਗਾ ਕਿ ਜ਼ਮਾਨਤ ਨਹੀਂ ਹੋਏਗੀ। ਔਰ ਹਸਪਤਾਲ ਦਾ ਜਿਹੜੀ ਸਾਡੀ ਬਾਉਂਡਰੀ ਵਾਲ ਆ, ਜਦੋਂ ਤੁਸੀਂ ਮਲੇਰਕੋਟਲੇ ਦਾ ਹਸਪਤਾਲ ਜੇ ਗੇਟ 'ਚੋਂ ਇੱਕ ਵਾਰੀ ਅੰਦਰ ਹੋ ਗਏ, ਸਪੋਜ਼ ਦੋ ਬੰਦਿਆਂ ਦੀ ਬਾਹਰ ਲੜਾਈ ਹੋ ਰਹੀ ਹੈ, ਇੱਕ ਬੰਦਾ ਭੱਜ ਕੇ ਹਸਪਤਾਲ ਦੇ ਵਿੱਚ ਵੜ ਗਿਆ, ਦੂਜਾ ਬੰਦਾ ਪਿੱਛੇ ਆ ਕੇ ਲੜਾਈ ਨਹੀਂ ਕਰ ਸਕਦਾ। ਜੇ ਕਰੇਗਾ ਤਾਂ ਦੋਨਾਂ ਤੇ ਪਰਚਾ ਹੋ ਜਾਏਗਾ। ਜੇ ਤੁਹਾਨੂੰ ਪਤਾ ਹੋਣਾ, ਇਹ ਕਾਨੂੰਨ ਹੈ ਦੇਸ਼ ਦਾ। ਜੇ ਕੋਈ ਜੇ ਕੋਈ ਪ੍ਰੋਕਲੇਮਡ ਅਫੈਂਡਰ, ਕੋਈ ਬਹੁਤ ਵੱਡਾ ਕ੍ਰਿਮੀਨਲ ਕਚਹਿਰੀ ਦੇ ਵਿੱਚ ਹੋਵੇ ਤਾਂ ਪੁਲਿਸ ਉਹਨੂੰ ਕਚਹਿਰੀ ਦੇ ਅੰਦਰ ਜਾ ਕੇ ਅਰੈਸਟ ਨਹੀਂ ਕਰ ਸਕਦੀ, ਉਹ ਬਾਹਰ ਵੇਟ ਕਰਦੇ ਆ, ਸਾਰੇ ਗੇਟ ਘੇਰ ਲੈਂਦੇ ਆ, ਫਿਰ ਜਦੋਂ ਬਾਹਰ ਆਏਗਾ ਤਾਂ ਅਰੈਸਟ ਕਰਾਂਗੇ, ਅੰਦਰ ਨਹੀਂ ਜਾ ਸਕਦੀ ਪੁਲਿਸ। ਇਸੇ ਤਰ੍ਹਾਂ ਹਸਪਤਾਲ ਦੇ ਅੰਦਰ ਕੋਈ ਵਾਇਲੈਂਸ ਨਹੀਂ ਹੋ ਸਕਦੀ, ਵਾਇਲੈਂਸ ਦੀ ਕੋਈ ਜਗ੍ਹਾ ਨਹੀਂ ਹੈ। ਇਹ ਮੈਂ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਜਿਹੜਾ ਵੀ ਹਸਪਤਾਲ ਦੇ ਵਿੱਚ ਆ ਕੇ ਗਾਲੀ ਕੱਢਣਾ, ਗਾਲੀ ਗਲੋਚ ਕਰਨਾ, ਬਾਕੀ ਤਾਂ ਬਾਅਦ ਦੀ ਗੱਲ ਹੈ, ਮੈਡੀਕਲ ਸਟਾਫ ਤੇ ਹਮਲਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਉਹਦੇ ਵਿੱਚ ਤੁਹਾਡੇ ਕੋਲੋਂ ਕੋਈ ਸ਼ੀਸ਼ਾ ਟੁੱਟ ਗਿਆ, ਕੋਈ ਕੁਰਸੀ ਟੁੱਟ ਗਈ, these are non bailable offences, ਤੇ ਕੋਈ ਜ਼ਮਾਨਤ ਨਹੀਂ ਹੋਏਗੀ ਤੁਹਾਡੀ। ਇਹ ਮੈਂ ਸਾਰਿਆਂ ਨੂੰ ਸੰਦੇਸ਼ ਸੁਨੇਹਾ ਦੇਣਾ ਚਾਹੁੰਦਾ।